ਖਾਲਿਸਤਾਨ ਲਫ਼ਜ਼ ਅੱਜ ਵੀ ਸਾਡੇ ਇੱਕ ਵੱਡੇ ਤਬਕੇ ਨੂੰ ਡਰਾਉਂਦਾ ਹੈ। ਪਤਾ ਨਹੀਂ ਐਸਾ ਕੀ ਡਰ ਜਾਂ ਐਸਾ ਕੀ ਮਰਸਨਰੀ ਕਰੈਕਟਰ ਸਾਡੇ ਇੱਕ ਵੱਡੇ ਤਬਕੇ 'ਚ ਭਰਿਆ ਹੋਇਆ ਹੈ। ਖਾਲਸਾ ਅਕਾਲ ਪੁਰਖ ਤੋਂ ਬਿਨਾਂ ਕਿਸੇ ਦਾ ਖੌਫ ਨਹੀਂ ਮੰਨਦਾ। ਜਿੱਥੇ ਕੱਲਾ ਕੱਲਾ ਸਿੱਖ ਵੀ ਹੈ, ਉਹ ਉਸ ਤਖਤ ਦੇ ਸੋਵਰਨਿਟੀ ਦਾ ਵਾਰਿਸ ਹੈ। ਕਿ ਇਹ ਸਾਡੀਆਂ ਮੰਗਾਂ ਨਹੀਂ, ਹੱਕ ਨੇ। ਮੰਗਾਂ ਮੰਗੀਆਂ ਜਾਂਦੀਆਂ ਨੇ, ਹੱਕ ਲਏ ਜਾਂਦੇ ਨੇ। ਸ਼ਹੀਦੀਆਂ ਦਾ ਜਿਹੜਾ ਝੱਖੜ ਝੁਲਾਣਾ ਹੈ, ਇਹ ਪਾਤਸ਼ਾਹਤ ਦੇ ਲਈ ਹੈ, ਸੋਵਰਨਿਟੀ ਦੇ ਲਈ ਹੈ। ਜੇ ਹੁਣ ਤੁਹਾਡਾ ਅਕਾਲ ਤਖਤ ਢਾਹ ਦਿੱਤਾ ਹੈ, ਸਿੱਖ ਕੌਮ ਦੇ ਖਿਲਾਫ ਟੋਟਲ ਵਾਰ ਡਿਕਲੇਅਰ ਕੀਤੀ ਹੈ, ਤੇ ਜਿਹੜੇ ਸਿੱਖ ਨੂੰ ਅੱਜ ਵੀ ਸਮਝਾਉਣਾ ਪਏ ਕਿ ਖਾਲਿਸਤਾਨ ਦੀ ਕੀ ਲੋੜ ਹੈ, ਮੈਂ ਸਮਝਦਾ ਇਹ ਵੇਸਟ ਆਫ ਟਾਈਮ ਹੈ। ਧੰਨ ਜੀਉ ਤਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੇ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੇ। ਧੀਰਜ ਧਾਮ ਬਨਾਏ ਇਹ ਤਨ, ਬੁੱਧ ਸੋ ਦੀਪਕ ਜਿਉ ਉਜਿਆਰੇ। ਗਿਆਨੈ ਕੀ ਬੜ੍ਹਨੀ ਮਨੋ ਹਾਥ ਲਏ, ਕਾਤਰਤਾ ਕੁਤਵਾਰ ਬੁਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜੇ ਬੈਠੇ ਸਤਿਗੁਰੂ ਜੀ ਦਾ ਆਪਣਾ ਆਪਾ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਦਾ ਇਹ ਵਿਸ਼ੇਸ਼ ਦੀਵਾਨ ਸ਼ਹੀਦ ਭਾਈ ਚਮਕੌਰ ਸਿੰਘ ਜੀ ਡਾਲਾ ਤੇ ਇਹਨਾਂ ਚਾਰ ਦਹਾਈਆਂ ਦੇ 1.5 ਲੱਖ ਦੇ ਕਰੀਬ ਸਿੰਘ ਸਿੰਘਣੀਆਂ, ਜਿਨ੍ਹਾਂ ਨੇ ਆਪਣੇ ਸਰੀਰਾਂ ਦੇ ਠੀਕਰੇ ਦਿੱਲੀ ਸਾਮਰਾਜ ਦੇ ਸਿਰ ਤੇ ਭੰਨੇ ਤਾਂ ਕਿ ਕੌਮ ਦਾ ਆਉਣ ਵਾਲਾ ਕੱਲ੍ਹ ਸ਼ਾਨ ਮੱਤਾ ਹੋਏ, ਮਾਣ ਮੱਤਾ ਹੋਏ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ। ਅਸੀਂ ਵਰਜੀਨੀਆ ਨਿਵਾਸੀ ਖੁਸ਼ਕਿਸਮਤ ਹੈ ਕਿ ਬੇਸ਼ੱਕ ਭਾਈ ਚਮਕੌਰ ਸਿੰਘ ਡਾਲਾ, ਉਹਨਾਂ ਨੇ ਜੂਨ 84 ਦੇ ਘੱਲੂਘਾਰੇ ਦੇ ਵਿੱਚ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਸ਼ਾਨਾ ਬਿਸ਼ਾਨਾ ਖਲੋਂਦਿਆਂ ਜੂਝੇ, ਜੋਧਪੁਰ ਦੀ ਜੇਲ੍ਹ 'ਚ ਰਹੇ, ਬਾਹਰ ਆਏ। ਉਹਨਾਂ ਦੇ ਸਾਹਮਣੇ ਫੇਰ ਚੋਇਸ ਸੀ ਆਪਣੀ ਜ਼ਿੰਦਗੀ ਨੂੰ ਮੁੜ ਸ਼ੁਰੂ ਕਰਨ ਦੀ। ਇੱਕੋ ਇੱਕ ਪੁੱਤਰ, ਆਪਣੇ ਮਾਤਾ ਪਿਤਾ ਦਾ ਆਗਿਆਕਾਰੀ, ਪਰ ਉਸ ਨੇ ਆਪਣੇ ਪਿਤਾ ਨੂੰ, ਮਾਤਾ ਨੂੰ ਕਿਹਾ ਕਿ ਤੁਸੀਂ ਇਹ ਸਮਝੋ ਕਿ ਮੈਂ ਆਪਣਾ ਆਪਾ ਕੌਮ ਦੇ ਸਮਰਪਿਤ ਕੀਤਾ ਹੋਇਆ ਹੈ। ਔਰ ਉਹਨਾਂ ਨੇ ਸੰਘਰਸ਼ ਦੇ ਵਿੱਚ ਬਹੁਤ ਅੱਗੇ ਵੱਧ ਕੇ ਖਾਲਿਸਤਾਨ ਕਮਾਂਡੋ ਫੋਰਸ ਦੇ ਨਾਲ ਜੁੜ ਕੇ ਉਹਨਾਂ ਨੇ ਜਿੰਨੀ ਵੱਡੀ ਕੁਰਬਾਨੀ ਕੀਤੀ, ਬਹੁਤ ਜ਼ਿਆਦਾ ਸਰਕਾਰੀ ਪ੍ਰੋਪੇਗੈਂਡੇ ਨੇ ਸਾਡੇ ਜੁਝਾਰੂ ਸਿੰਘਾਂ ਦੇ ਉੱਤੇ ਉਹਨਾਂ ਦੀ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਭਾਈ ਚਮਕੌਰ ਸਿੰਘ ਡਾਲਾ ਉਹਨਾਂ ਬੇਦਾਗ ਸਿੰਘਾਂ ਚੋਂ ਨੇ ਜਿਨ੍ਹਾਂ ਬਾਰੇ ਈਵਨ ਕੋਈ ਹਕੂਮਤੀ ਨੈਰੇਟਿਵ ਵੀ ਸਾਹਮਣੇ ਨਹੀਂ ਆਇਆ। ਔਰ ਇਸ ਥਾਂ ਦੇ ਉੱਤੇ ਉਹਨਾਂ ਦੇ ਭੈਣ ਜੀ ਦਲਵਿੰਦਰ ਕੌਰ, ਭੈਣ ਜੀ ਦਲਵਿੰਦਰ ਕੌਰ ਉਹਨਾਂ ਦੇ ਸਰਦਾਰ ਸਾਹਿਬ ਸਰਦਾਰ ਬਲਦੇਵ ਸਿੰਘ ਸੋਹੀ ਔਰ ਚਮਕੌਰ ਸਿੰਘ ਡਾਲਾ ਦੇ ਪਿਤਾ ਜੀ ਸਰਦਾਰ ਬਲਦੇਵ ਸਿੰਘ, ਮਾਤਾ ਜੀ ਪਿੱਛੇ ਚੜ੍ਹਾਈ ਕਰ ਗਏ। ਔਰ ਮੈਂ ਜਦੋਂ ਪਹਿਲੀ ਵਾਰ 1991 ਦੇ ਵਿੱਚ ਕੈਲੀਫੋਰਨੀਆ ਤੋਂ ਵਾਸ਼ਿੰਗਟਨ DC ਆਇਆ, ਇਹ ਉਹ ਪੀਰੀਅਡ ਸੀ ਪੰਜਾਬ ਦੇ ਵਿੱਚ ਫੁੱਲ ਸਟਰੈਂਥ ਦੇ ਨਾਲ ਸੰਘਰਸ਼ ਚੱਲ ਰਿਹਾ ਸੀ ਤੇ ਭੈਣ ਜੀ ਦਲਵਿੰਦਰ ਕੌਰ ਉਹਨਾਂ ਦੀ ਚੜ੍ਹਦੀ ਕਲਾ ਦੇਖਦੇ ਆ, ਭੈਣ ਹੋਣ ਦੇ ਨਾਤੇ ਬਹੁਤ ਵਾਰ ਤੁਸੀਂ ਹੁਣੇ ਹੀ ਜਿਹੜੀ ਨਜ਼ਮ ਭਾਈ ਗੁਰਦੇਵ ਸਿੰਘ ਜੀ ਤੋਂ ਸੁਣੀ, ਉਸ ਦੇ ਵਿੱਚ ਇੱਕ ਜਜ਼ਬਾਤ ਵੀ ਹੈ। ਅਸੀਂ ਸਾਰੇ ਗ੍ਰਸਤੀ ਹਿਊਮਨ ਬੀਇੰਗ ਇਮੋਸ਼ਨਲ ਹੈ। ਸਾਡੇ ਲਈ ਜੇ ਅਸੀਂ ਆਪਣੇ ਆਲੇ ਦੁਆਲੇ 'ਚ ਵੀ ਦੇਖੀਏ, ਸਾਡੇ ਸਾਰੇ ਰਿਸ਼ਤੇ, ਉਹ ਪੁੱਤਰ, ਧੀ, ਹਸਬੈਂਡ, ਵਾਈਫ, ਬੱਚੇ, ਬੱਚੀ, ਸਾਰਿਆਂ ਦੇ ਇੱਕ ਡੂੰਘੀ ਇਮੋਸ਼ਨ ਹੁੰਦੀ ਹੈ। ਇਹ ਇਮੋਸ਼ਨ ਹੀ ਸਾਨੂੰ ਬਾਈਂਡ ਟੂਗੇਦਰ ਕਰਦੀ ਹੈ। ਪਰ ਜਦੋਂ ਕੌਮ ਦੀ ਗੱਲ ਆਉਂਦੀ ਹੈ, ਕੌਮ ਦਾ ਸਵਾਲ ਆਉਂਦਾ ਹੈ, ਤੇ ਫਿਰ ਮਾਪਿਓ ਦੇ ਸਾਹਮਣੇ ਵੀ ਦਸ਼ਮੇਸ਼ ਪਿਤਾ ਇਹ ਕਹਿ ਰਹੇ ਹੁੰਦੇ ਨੇ ਕਿ ਜਿਵੇਂ ਉਹ ਸੰਗਤ ਵੱਲ ਇਸ਼ਾਰਾ ਕਰਕੇ ਕਦੇ ਉਹਨਾਂ ਨੇ ਗੁਰੂ ਕੇ ਮਹਿਲਾਂ ਨੂੰ ਸਤਿਗੁਰੂ ਨੇ ਫਰਮਾਇਆ ਸੀ, ਜਦੋਂ ਪੁੱਛਿਆ ਸੀ ਕਿ ਚਾਰ ਲਾਲ ਕਿੱਥੇ ਨੇ, ਤੇ ਉਹਨਾਂ ਨੇ ਫਰਮਾਇਆ ਸੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਕੋਈ ਵੀ ਸਿੱਖ ਕਦੇ ਆਪਣੇ ਪਰਿਵਾਰ ਦੇ ਕਿੰਨੇ ਇਸ ਕਿਸਮ ਦੀਆਂ ਕਿੰਨੀਆਂ ਉਦਾਹਰਨਾਂ ਨੇ। ਮੈਨੂੰ ਯਾਦ ਹੈ ਤਰਨ ਤਾਰਨ 'ਚ ਚਾਰ ਭਰਾ ਸ਼ਹੀਦ ਹੋਏ, ਉਹਨਾਂ ਦੀ ਬਿਰਧ ਮਾਤਾ ਨੂੰ ਇੰਡੀਅਨ ਐਕਸਪ੍ਰੈਸ ਦਾ ਰਿਪੋਰਟਰ ਇੰਟਰਵਿਊ ਕਰ ਰਿਹਾ ਹੈ ਤੇ ਉਹਨਾਂ ਨੂੰ ਕਹਿੰਦਾ, "ਮਾਤਾ ਜੀ, ਤੁਹਾਡੇ ਚਾਰ ਪੁੱਤਰ ਸੀ, ਚਲੇ ਗਏ, ਤੁਹਾਨੂੰ ਜ਼ਿੰਦਗੀ ਤੋਂ ਸ਼ਿਕਾਇਤ ਨਹੀਂ?" ਉਹਨੇ ਕਿਹਾ, "ਹਾਂ, ਸ਼ਿਕਾਇਤ ਹੈ। ਸ਼ਿਕਾਇਤ ਇਹ ਹੈ ਕਿ ਮੈਂ ਹੁਣ ਬਜ਼ੁਰਗ ਹਾਂ, ਮੈਂ ਅੱਗੋਂ ਬੱਚਾ ਨਹੀਂ ਪੈਦਾ ਕਰ ਸਕਦੀ। ਮੈਨੂੰ ਇੰਨਾ ਕਿ ਜੇ ਮੈਂ ਹੋਰ ਵੀ ਕੋਈ ਜੰਮ ਸਕਦੀ ਤੇ ਪੰਥ ਦੇ ਹਵਾਲੇ ਕਰਦੀ ਤੇ ਇਹ ਮੇਰੇ ਵੱਡੇ ਭਾਗ ਹੁੰਦੇ।" ਇਹ ਹੈ ਜਦੋਂ ਅਸੀਂ ਦਸ਼ਮੇਸ਼ ਪਿਤਾ ਦੇ ਇਸ ਸਾਜੇ ਪੰਥ, ਜਿਸ ਪੰਥ ਦੀ ਜਿਵੇਂ ਭਾਈ ਸਾਹਿਬ ਨੇ ਯਾਦ ਦਹਾਨੀ ਕਰਵਾਈ ਗੁਰੂ ਨਾਨਕ ਪਾਤਸ਼ਾਹ ਦਾ ਵਾਰਾਂ ਤੇ ਵਧੀਕ ਚ ਸ਼ਲੋਕ ਕਿ "ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।" ਇਹ ਕ੍ਰਾਈਟੇਰੀਆ ਹੈ, ਇਹ ਪੈਮਾਨਾ ਹੈ। ਔਰ ਇਸ ਪੈਮਾਨੇ ਦੇ ਉੱਤੇ ਜੇ ਅਸੀਂ ਲਗਭਗ 4 ਸਦੀਆਂ ਦਾ ਸਿੱਖ ਕੌਮ ਦਾ ਇਤਿਹਾਸ, ਗੁਰੂ ਅਰਜਨ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਨੇ, 1606 ਈਸਵੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੁੰਦੀ ਹੈ ਔਰ ਉਹਨਾਂ ਦੀ ਸ਼ਹਾਦਤ ਸਾਡੇ ਲਈ ਉਹ ਰੂਪਮਾਨ ਤੌਰ ਦੇ ਉੱਤੇ ਉਹ ਕ੍ਰਾਈਟੇਰੀਆ ਬਣ ਕੇ ਉੱਭਰਦੀ ਹੈ ਕਿ ਕਿਸੇ ਕਿਸਮ ਦਾ ਟੌਰਚਰ ਵੀ, ਅੱਜ ਵੀ ਜਦੋਂ ਤੁਸੀਂ ਅੱਡ ਅੱਡ ਰਿਪੋਰਟਾਂ ਦੇਖਦੇ ਹੋ, ਉਹ ਹਿਊਮਨ ਰਾਈਟਸ ਵਾਚ ਦੀ ਹੋਏ, ਫਿਜ਼ੀਸ਼ੀਅਨਸ ਫਾਰ ਹਿਊਮਨ ਰਾਈਟਸ ਦੀ ਹੋਏ, ਐਮਨੈਸਟੀ ਇੰਟਰਨੈਸ਼ਨਲ ਦੀ ਹੋਏ ਜਾਂ ਏਸ਼ੀਆ ਵਾਚ ਦੀ ਹੋਏ, ਕਿ ਕਿਸ ਕਿਸਮ ਦੇ ਟੌਰਚਰ, ਕਿਹੜਾ ਐਸਾ ਟੌਰਚਰ ਦਾ ਤਰੀਕਾ ਹੈ ਜਿਹੜਾ ਸਾਡੇ ਨੌਜਵਾਨਾਂ ਦੇ ਉੱਤੇ ਇਹਨਾਂ ਨੇ ਚਾਰ ਦਹਾਈਆਂ ਦੇ ਵਿੱਚ ਇੱਕ ਇੱਕ ਇੰਟਰੋਗੇਸ਼ਨ ਸੈਂਟਰ, ਉਹ ਮਾਲ ਮੰਡੀ ਅੰਮ੍ਰਿਤਸਰ ਹੈ, ਲੱਦਾ ਕੋਠੀ ਸੰਗਰੂਰ ਹੈ, ਕਿੰਨੇ ਪ੍ਰਾਈਵੇਟ ਉਹਨਾਂ ਨੇ ਸੇਫ ਹਾਊਸ ਪੁਲਿਸ ਨੇ, ਨਹੁੰ ਖਿੱਚਣਾ ਤਾਂ ਮਾਮੂਲੀ ਜਿਹੀ ਗੱਲ ਸੀ, ਪਰ ਸਾਡੇ ਸਾਹਮਣੇ ਉਹ ਜਿਹੜੇ ਸਿੰਘ ਸਿੰਘਣੀਆਂ ਨੇ ਜਿਨ੍ਹਾਂ ਨੇ ਅਖੀਰਲੇ ਸਾਹ ਤੱਕ ਵੀ ਵਾਹਿਗੁਰੂ ਤੋਂ ਬਿਨਾਂ ਉਹਨਾਂ ਦੇ ਮੂੰਹ ਤੋਂ ਕੁਝ ਨਹੀਂ ਕਹਵਾ ਸਕੇ। ਤੇ ਇਹ ਜ਼ਰੂਰੀ ਹੈ ਕਿ ਅਸੀਂ ਸ਼ਹੀਦਾਂ ਨੂੰ ਯਾਦ ਕਰੀਏ। ਇਹ ਸਮੁੱਚਾ ਪਰਿਵਾਰ ਜਿੱਥੇ ਉਹਨਾਂ ਨੇ ਭਾਈ ਚਮਕੌਰ ਸਿੰਘ ਡਾਲਾ ਪੰਥ ਦੀ ਝੋਲੀ ਪਾਇਆ, ਅੱਜ ਉਹਨਾਂ ਨੇ ਹੀ ਐਫਰਟ ਕੀਤਾ ਕਿ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਸਮਾਗਮ ਹੋਏ। ਮੈਂ ਸਮਝਦਾ ਇਹ ਸਾਡਾ ਫਰਜ਼ ਬਣਦਾ ਹੈ, ਸਾਡੀਆਂ ਜਥੇਬੰਦੀਆਂ ਦਾ, ਸਾਡੀਆਂ ਗੁਰਦੁਆਰਾ ਕਮੇਟੀਆਂ ਦਾ, ਕਿ ਭਾਈ ਚਮਕੌਰ ਸਿੰਘ ਡਾਲਾ ਦੀ ਸ਼ਹਾਦਤ ਨੂੰ ਅਸੀਂ ਇੱਕ ਐਨੂਅਲ ਸ਼ਹੀਦੀ ਡੇ ਦੇ ਤੌਰ ਦੇ ਉੱਤੇ ਜਿਹੜਾ ਉਸ ਨੂੰ ਯਾਦ ਕਰੀਏ। ਇਹ ਹੋਰ ਵੀ ਤੁਸੀਂ ਜਿਉਂ ਹੀ ਐਂਟਰ ਕੀਤਾ ਹੈ, ਖਾਲਿਸਤਾਨ ਦੇ ਝੰਡੇ ਤੁਸੀਂ ਚਾਰ ਚੁਫੇਰੇ ਦੇਖੇ ਨੇ। ਔਰ ਇਸ ਗੱਲ ਦਾ ਧਿਆਨ ਰਹੇ ਕਿ ਸ਼ਹੀਦ ਇਸ ਲਈ ਨਹੀਂ ਹੁੰਦੇ ਅਸੀਂ ਕਿ ਸਾਨੂੰ ਚਾਅ ਹੈ ਕਿ ਅਸੀਂ ਸ਼ਹੀਦ ਹੋਏ ਹਾਂ, ਅਸੀਂ ਸ਼ਹੀਦ ਹੋ ਰਹੇ ਹਾਂ, ਅਸੀਂ ਸ਼ਹੀਦ ਹੁੰਦੇ ਰਵਾਂਗੇ। ਸ਼ਹੀਦ ਦਾ ਪਰਪਸ ਹੈ, ਇੱਕ ਮਕਸਦ ਹੈ। ਬੇਸ਼ੱਕ ਮਕਸਦ ਦਸਵੇਂ ਪਾਤਸ਼ਾਹ ਨੇ ਸਾਨੂੰ ਯਾਦ ਦਹਾਨੀ ਕਰਵਾਈ ਕਿ ਦਾਨਵ ਦੇਵ ਫਣਿੰਦ ਨਿਸਾਚਰ ਭੂਤ ਭਵਿੱਖ ਭਵਾਨ ਜਪੈਂਗੇ, ਜੀਵ ਜਿਤੇ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭ ਥਾਪ ਥਪੈਂਗੇ, ਪੁਨ ਪਰਤਾਪਨ ਬਾੜ ਜੈਤ ਧੁਨ ਪਾਪਨ ਕੇ ਬਹੁ ਪੁੰਜ ਖਪੈਂਗੇ, ਸਾਧ ਸਮੂਹ ਪ੍ਰਸੰਨ ਫਿਰੈ ਜਗ ਛਤਰ ਸਭੈ ਅਵਲੋਕ ਚਪੈਂਗੇ। ਸਾਡੇ ਸਾਹਮਣੇ ਆਦਰਸ਼ ਹੈ ਉਹ ਰਾਜਸੀ ਸੱਤਾ ਕਾਇਮ ਕਰਨੀ, ਉਹ ਸਮਾਜ ਸਿਰਜਣਾ ਜਿੱਥੇ ਭਲੇ ਲੋਕ ਪਰਸਿਊਟ ਆਫ ਹੈਪੀਨੈਸ ਕਰ ਸਕਣ, ਜਿੱਥੇ ਟਾਇਰੈਂਟਸ, ਜ਼ੁਲਮ ਕਰਨ ਵਾਲੇ ਜ਼ਾਲਮ, ਕਿਉਂਕਿ ਕਬੀਰ ਧਰਤੀ ਸਾਧ ਕੀ ਤਸਕਰ ਬੈਸੇ ਗਾਏ, ਇਹ ਧਰਤੀ ਚੋਰਾਂ ਲਈ ਨਹੀਂ ਹੈ, ਤੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਇਹ ਧਰਮ ਦੇ ਲਈ, ਸਚਿਆਰਤਾ ਦੇ ਲਈ, ਸੱਚ ਹੱਕ ਇਨਸਾਫ ਦਾ ਉਹ ਸਿਸਟਮ ਕਾਇਮ ਕਰਨ ਦੇ ਲਈ। ਔਰ ਗੁਰਬਾਣੀ ਆਧਾਰ ਹੈ। ਖਾਲਿਸਤਾਨ ਲਫ਼ਜ਼ ਅੱਜ ਵੀ ਸਾਡੇ ਇੱਕ ਵੱਡੇ ਤਬਕੇ ਨੂੰ ਡਰਾਉਂਦਾ ਹੈ, ਪਤਾ ਨਹੀਂ ਐਸਾ ਕੀ ਡਰ ਜਾਂ ਐਸਾ ਕੀ ਮਰਸਨਰੀ ਕਰੈਕਟਰ ਸਾਡੇ ਇੱਕ ਵੱਡੇ ਤਬਕੇ 'ਚ ਭਰਿਆ ਹੋਇਆ ਹੈ ਗੁਰੂ ਪਾਤਸ਼ਾਹ ਨੇ ਜਾਂ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਸੀਂ ਸਿਰ ਝੁਕਾਉਂਦੇ ਹਾਂ। ਭਗਤ ਰਵਿਦਾਸ ਜੀ ਦਾ ਜਦੋਂ ਤੁਸੀਂ ਇਹ ਸ਼ਬਦ ਪੜ੍ਹਦੇ ਹੋ, "ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਹ ਠਾਉ, ਨਾ ਤਸ਼ਵੀਸ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ, ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾ ਖੈਰ ਸਦਾ ਮੇਰੇ ਭਾਈ, ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੋ ਆਹੀ।" ਬੇਗਮਪੁਰਾ ਸ਼ਹਿਰ ਕੋ ਨਾਉ। ਇਹ ਸਾਰਾ ਕੋਈ ਈਥਰ ਰੀਜਨ ਨਹੀਂ ਹੈ ਕਿ ਰੂਹਾਨੀਅਤ ਦੀ ਦੁਨੀਆ ਦੇ ਵਿੱਚ ਹੀ ਬੇਗਮ ਹੋਣਾ ਹੈ। ਰੂਹਾਨੀਅਤ ਦੀ ਦੁਨੀਆ 'ਚ ਬੇਗਮ ਹੋਣ ਵਾਲੇ ਇਸ ਧਰਤੀ ਤੇ ਉਹ ਰਾਜ ਭਾਗ ਸਿਰਜਦੇ ਨੇ ਜਿੱਥੇ ਕੋਈ ਗਮ ਨਹੀਂ ਹੈ, ਨਾ ਕੋਈ ਬੇਮਤਲਬ ਦੀ ਤਸ਼ਵੀਸ਼ ਹੈ, ਨਾ ਵਾਧੂ ਖਰਾਜ ਹੈ, ਨਾ ਕੋਈ ਲੈਂਡ ਪੂਲਿੰਗ ਹੈ, ਨਾ ਕੋਈ ਤੁਹਾਡੇ ਖੇਤੀ ਕਾਨੂੰਨ ਨੇ, ਨਾ ਤੁਹਾਡੇ ਪਾਣੀ ਦੀ ਲੁੱਟ ਹੈ ਔਰ ਨਾ ਹੀ ਇਨਸਾਨੀ ਹੱਕਾਂ ਨੂੰ ਜਿਹੜਾ ਉਹ ਪੈਰਾਂ ਥੱਲੇ ਰੋਲਿਆ ਜਾ ਰਿਹਾ ਹੈ। ਇਹ ਹੈ ਜਿੱਥੇ ਨਾ ਤਸ਼ਵੀਸ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਤੁਸੀਂ ਕਿਸੇ ਡਰ ਥੱਲੇ ਨਹੀਂ ਰਹਿੰਦੇ। ਤੁਹਾਨੂੰ ਇਹ ਨਹੀਂ ਹੁੰਦਾ ਕਿ ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿਤ ਕੁੱਤਿਓ ਚਟ ਜਾਓ। ਉਹ ਸਿਸਟਮ ਨਹੀਂ ਹੈ। ਔਰ ਭਗਤ ਜੀ ਨੇ ਯਾਦ ਦਹਾਨੀ ਕਰਵਾਈ ਕਿ ਕਾਇਮ ਦਾਇਮ ਸਦਾ ਪਾਤਸ਼ਾਹੀ, ਕਿ ਉਹ ਪਾਤਸ਼ਾਹਤ, ਉਹ ਸਾਵਰਨ ਸਟੇਟਸ ਵਾਲੀ ਸਿਚੁਏਸ਼ਨ ਕਿ ਜਿਹਦੇ ਚ ਦੋਮ ਨਾ ਸੇਮ ਏਕ ਸੋ ਆਹੀ। ਅਵਲ ਇੱਕ ਨੂੰ ਕਹਿੰਦੇ ਨੇ, ਪਰਸ਼ੀਅਨ ਕੈਲਕੂਲੇਸ਼ਨ ਹੈ, ਦੋਮ ਦੋ ਨੂੰ ਕਹਿੰਦੇ ਨੇ, ਸੇਮ ਤਿੰਨ ਨੂੰ ਕਹਿੰਦੇ ਨੇ, ਕਿ ਸਾਰੇ ਸ਼ਹਿਰੀ ਅਵਲ ਦਰਜੇ ਦੇ ਨੇ, ਫਸਟ ਕਲਾਸ ਸਿਟੀਜ਼ਨਸ ਨੇ, ਕੋਈ ਸੈਕੰਡ ਕਲਾਸ, ਕੋਈ ਥਰਡ ਕਲਾਸ ਨਹੀਂ ਹੈ। ਔਰ ਇਸੇ ਦੇ ਉੱਤੇ ਜਦੋਂ ਖਾਲਸਾ ਪੰਥ ਇਸ ਜਹਾਨ ਦੇ ਉੱਤੇ ਪ੍ਰਗਟ ਕੀਤਾ ਜਾਂਦਾ ਹੈ ਤੇ ਗੁਰੂ ਪਾਤਸ਼ਾਹ ਸਾਨੂੰ ਇਹ ਵਰ ਦਿੰਦੇ ਨੇ, ਸਾਡੇ ਉੱਤੇ ਪਾਤਸ਼ਾਹਤ ਜਿਹੜੀ ਆ ਉਹ ਰੱਖਦੇ ਨੇ। "ਇਨ ਗਰੀਬ ਸਿੱਖਨ ਕੋ ਦੇਊਂ ਪਾਤਸ਼ਾਹੀ, ਇਹ ਯਾਦ ਰੱਖੇਂ ਹਮਰੀ ਗੁਰਿਆਈ।" ਕਿ ਇਹ ਗਰੀਬ ਸਿੱਖ, ਜਿਨ ਕੀ ਜ਼ਾਤ ਵਰਣ ਕੁਲ ਮਾਹੇ, ਸਰਦਾਰੀ ਨਾ ਭਈ ਕਦਾਹੇ, ਤਿਨ ਹੀ ਕੋ ਸਰਦਾਰ ਬਨਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਅਸੀਂ ਬੌਰਨ ਪਾਤਸ਼ਾਹ ਹੈ। ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ, ਧੁਰਥੀਂ ਆਜ਼ਾਦ ਇਹ ਸਤਿਗੁਰ ਦੇ ਬੰਦੇ, ਇਹ ਸਤਿਗੁਰੂ ਦੇ ਬੰਦੇ। ਸਾਨੂੰ ਪਾਤਸ਼ਾਹਤ ਗੁਰੂ ਨਾਨਕ ਪਾਤਸ਼ਾਹ ਨੇ ਔਰ ਇਸ ਧਰਤੀ ਦੇ ਉੱਤੇ ਖਾਲਸਾ, ਔਰ ਇਹ ਸਾਡਾ ਰਿਜ਼ੋਲਵ ਰਿਹਾ। ਸਾਡੇ ਕੋਲ ਅੱਜ ਪੋਲੀਟੀਕਲ ਟੈਰੀਟਰੀ ਹੈ ਨਹੀਂ ਹੈ, ਇਹ ਮੈਟਰ ਨਹੀਂ ਕਰਦਾ। ਜਹਾਂ ਜਹਾਂ ਬਹਿ ਜ਼ਮੀਨ ਮਲ, ਤਹ ਤਹ ਤਖਤ ਬਨਾਏ, ਹਮ ਪਾਤਸ਼ਾਹੀ ਸਤਿਗੁਰ ਦੇਈ, ਹੰਨੇ ਹੰਨੇ ਲਾਏ। ਕਿ ਸਾਨੂੰ ਗੁਰੂ ਨੇ ਪਾਤਸ਼ਾਹਤ ਦਿੱਤੀ ਹੋਈ ਹੈ, ਅਸੀਂ ਘੋੜੇ ਦੇ ਹੰਨੇ ਨਾਲ ਪਾਤਸ਼ਾਹਤ ਬੰਨ੍ਹੀ ਹੋਈ ਹੈ। ਜਹ ਜਹ ਬਹਿ ਜ਼ਮੀਨ ਮਲ, ਤਹ ਤਹ ਤਖਤ ਬਨਾਏ, ਕਿਉਂਕਿ ਖਾਲਸਾ ਅਕਾਲ ਪੁਰਖ ਤੋਂ ਬਿਨਾਂ ਕਿਸੇ ਦਾ ਖੌਫ ਨਹੀਂ ਮੰਨਦਾ। ਜਿੱਥੇ ਕੱਲਾ ਕੱਲਾ ਸਿੱਖ ਵੀ ਹੈ, ਉਹ ਉਸ ਤਖਤ ਦੇ ਸੋਵਰਨਿਟੀ ਦਾ ਵਾਰਿਸ ਹੈ। ਤੇ ਅੱਜ ਜਿਹੜੀ ਸਾਡੀ ਸਟਰਗਲ ਹੈ, ਜਦੋਂ ਅਸੀਂ 20ਵੀਂ ਸਦੀ ਦੀ ਗੱਲ ਕਰਦੇ ਹਾਂ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ। ਮੈਂ ਸਮਝਦਾ ਕਿ ਜੇ 1849 ਚ ਸਿੱਖ ਰਾਜ ਜਾਂਦਾ ਹੈ ਤੇ ਭਾਈ ਮਹਾਰਾਜ ਸਿੰਘ, ਉਹਨਾਂ ਨੇ ਪਹਿਲਾ ਰਿਬੈਲੀਅਨ ਦਾ ਝੰਡਾ ਚੁੱਕਿਆ ਸੀ। ਉਸ ਤੋਂ ਬਾਅਦ ਅੰਗਰੇਜ਼ਾਂ ਦੇ 98 ਸਾਲ ਦੇ ਪੀਰੀਅਡ 'ਚ ਸਾਡੀ ਬਹੁਤ ਸਾਰੀ ਸਟਰਗਲ ਇੰਡੀਅਨ ਨੈਸ਼ਨਲਿਜ਼ਮ, ਜਿਹੜਾ ਅੱਜ ਹਿੰਦੂਤਵਾ ਬਣ ਕੇ ਪਾਵਰ ਦੇ ਵਿੱਚ ਆਇਆ, ਉਹਨਾਂ ਦੇ ਖਾਤੇ 'ਚ ਹੀ ਪੈ ਗਈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਲਗਭਗ ਡੇਢ ਸਦੀ ਬਾਅਦ ਉਹ ਯੂਨੀਕ ਪਰਸਨੈਲਿਟੀ, ਗੁਰੂ ਦੇ ਥਾਪੇ ਹੋਏ, ਗੁਰੂ ਦੇ ਸਾਜੇ ਹੋਏ ਸਿੰਘ, ਜਿਹੜੇ ਸੰਤ ਸਿਪਾਹੀ ਦੇ ਰੂਪ ਦੇ ਵਿੱਚ ਪ੍ਰਗਟ ਹੁੰਦੇ ਨੇ, ਜਿਨ੍ਹਾਂ ਨੇ ਇਹ ਯਾਦ ਦਹਾਨੀ ਕਰਵਾਈ ਕਿ ਇਹ ਸਾਡੀਆਂ ਮੰਗਾਂ ਨਹੀਂ, ਹੱਕ ਨੇ। ਮੰਗਾਂ ਮੰਗੀਆਂ ਜਾਂਦੀਆਂ ਨੇ, ਹੱਕ ਲਏ ਜਾਂਦੇ ਨੇ। ਔਰ ਫੇਰ ਕੇਸਰੀ ਕਾਫਲਾ ਉਸ ਪਾਸੇ ਵਧਿਆ। ਸ਼ਹੀਦੀਆਂ ਦਾ ਜਿਹੜਾ ਝੱਖੜ ਝੁਲਾਣਾ ਹੈ, ਇਹ ਪਾਤਸ਼ਾਹਤ ਦੇ ਲਈ ਹੈ, ਸੋਵਰਨਿਟੀ ਦੇ ਲਈ ਹੈ, ਰਾਜ ਭਾਗ ਦੇ ਲਈ ਹੈ। ਔਰ ਇਹੀ ਸੰਤਾਂ ਦੀ ਯਾਦ ਦਹਾਨੀ ਸੀ, ਖਾਲਸਾ ਜੀ ਸ਼ਹੀਦਾਂ ਦੇ ਖੂਨ ਦਾ ਹੱਕ ਲੈਣਾ। ਤੇ ਸ਼ਹੀਦਾਂ ਦੇ ਖੂਨ ਦਾ ਹੱਕ, ਜ਼ਾਹਰ ਹੈ ਜੂਨ 84 ਤੱਕ ਸਾਡਾ ਮੁਤਾਲਬਾ ਅਨੰਦਪੁਰ ਦਾ ਮਤਾ ਸੀ। ਅਸੀਂ ਇੰਡੀਅਨ ਸਿਸਟਮ ਦੇ ਅੰਦਰ ਰਹਿੰਦੇ ਹਾਂ ਵਿਦ ਆਨਰ, ਤਾਂ ਕਿ ਸਾਡੀ ਲੈਂਗੁਏਜ, ਸਾਡਾ ਸੱਭਿਆਚਾਰ, ਸਾਡਾ ਵਿਰਸਾ, ਸਾਡਾ ਇਤਿਹਾਸ, ਸਾਡੀ ਵਿਲੱਖਣ ਦਿੱਖ ਇਹ ਕਾਇਮ ਰਹਿ ਸਕੇ। ਇਹ ਸਟਰਗਲ ਸੀ। ਪਰ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ, ਔਰ ਜਿਵੇਂ ਬੱਚੀਆਂ ਨੇ ਕਵੀਸ਼ਰੀ ਦੇ ਵਿੱਚ ਯਾਦ ਦਹਾਨੀ ਕਰਵਾਈ ਕਿ ਉਠੋ ਗੁਰੂ ਕੇ ਸਪੁੱਤਰੋ ਸਪੁੱਤਰੀਓ, ਇਹ ਵਕਤ ਹੈ, ਜੇ ਹੁਣ ਤੁਹਾਡਾ ਅਕਾਲ ਤਖਤ ਢਾਹ ਦਿੱਤਾ ਹੈ, ਸਿੱਖ ਕੌਮ ਦੇ ਖਿਲਾਫ ਟੋਟਲ ਵਾਰ ਡਿਕਲੇਅਰ ਕੀਤੀ ਹੈ, ਤੇ ਜਿਹੜੇ ਸਿੱਖ ਨੂੰ ਅੱਜ ਵੀ ਸਮਝਾਉਣਾ ਪਏ ਕਿ ਖਾਲਿਸਤਾਨ ਦੀ ਕੀ ਲੋੜ ਹੈ, ਮੈਂ ਸਮਝਦਾ ਇਹ ਵੇਸਟ ਆਫ ਟਾਈਮ ਹੈ। ਅੱਜ ਸਾਡੀ ਸਟਰਗਲ ਉਸ ਪੜਾਅ ਤੇ ਪਹੁੰਚ ਚੁੱਕੀ ਹੈ। 7 ਮਈ 2023 ਨੂੰ ਲਾਹੌਰ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਸ਼ਹੀਦ ਕੀਤਾ ਜਾਂਦਾ ਹੈ। 15 ਜੂਨ 2023 ਬਰਮਿੰਘਮ ਯੂਕੇ ਵਿੱਚ ਭਾਈ ਅਵਤਾਰ ਸਿੰਘ ਖੰਡਾ ਨੂੰ ਸ਼ਹੀਦ ਕੀਤਾ ਜਾਂਦਾ ਹੈ। 18 ਜੂਨ 2023 ਨੂੰ ਸਰੀ ਦੇ ਗੁਰਦੁਆਰਾ ਸਾਹਿਬ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਨੂੰ ਸਮਰਪਿਤ ਹੈ, ਉਹਨਾਂ ਦੇ ਮੁੱਖ ਸੇਵਾਦਾਰ, ਜਿਹੜੇ ਸਿੱਖਸ ਫਾਰ ਜਸਟਿਸ ਦੇ ਰੈਫਰੈਂਡਮ ਦੇ ਮੁਹਿੰਮ ਦੇ ਇੰਚਾਰਜ ਵੀ ਸਨ ਕੈਨੇਡਾ ਦੇ ਵਿੱਚ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਪਰ ਇਹਨਾਂ ਸ਼ਹੀਦੀਆਂ ਨੇ ਗੇਮ ਨੂੰ ਬਦਲ ਕੇ ਰੱਖ ਦਿੱਤਾ ਹੈ। ਅੱਜ India as a rogue state ਦੁਨੀਆ ਦੇ ਸਾਹਮਣੇ ਹੈ ਔਰ ਖਾਲਿਸਤਾਨ ਦਾ ਇਸ਼ੂ ਇੰਟਰਨੈਸ਼ਨਲ ਰਡਾਰ ਤੇ ਹੈ। ਜਿਨ੍ਹਾਂ ਨੇ ਪਿਛਲੇ ਦਿਨਾਂ ਦੀਆਂ ਡਿਵੈਲਪਮੈਂਟਸ ਨੂੰ ਫੋਲੋ ਕੀਤਾ ਹੈ ਕਿ ਪ੍ਰੈਜ਼ੀਡੈਂਟ ਟਰੰਪ ਨੇ ਕਿਵੇਂ ਜਿਹੜੀ ਇੰਡੀਅਨ ਹਿਪੋਕ੍ਰੇਸੀ ਹੈ ਉਸ ਨੂੰ ਐਕਸਪੋਜ਼ ਕੀਤਾ ਹੈ ਕਿ ਕਿਵੇਂ ਇਹ ਰੂਸ ਤੋਂ ਤੇਲ ਲੈਂਦੇ ਨੇ, ਕਿਸ ਹੱਦ ਤੱਕ ਜਾ ਕੇ ਇਹ ਡੈਮੋਕ੍ਰੇਸੀ ਦੇ ਨਾਂ ਥੱਲੇ ਅਸਲ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਕਿ ਵੀ ਆ ਇਹਨਾਂ ਦੀਆਂ ਇਕਨੋਮੀ ਰਸ਼ੀਆ ਔਰ ਇੰਡੀਆ ਦੀਆਂ ਇਹ ਇਕੱਠੀਆਂ ਹੀ ਡੁੱਬਣਗੀਆਂ, ਕਿਉਂਕਿ ਇਹ ਜਿਹੜਾ ਹੈ ਇਹ ਬਿਲਕੁਲ ਫੇਲਡ ਇਕਨੋਮੀ, ਡੈਡ ਇਕਨੋਮੀ ਲਫ਼ਜ਼ ਉਹਨਾਂ ਨੇ ਇਸਤੇਮਾਲ ਕੀਤਾ ਹੈ। ਸੋ ਇਸ ਸਾਰੇ ਸੰਦਰਭ ਦੇ ਵਿੱਚ ਸਰ ਅਵਤਾਰ ਸਿੰਘ ਪੰਨੂ ਬੈਠੇ ਨੇ। ਮੈਂ ਹਮੇਸ਼ਾ ਐਪਰੀਸ਼ੀਏਟ ਕਰਦਾ ਕਿ ਸਿੱਖਸ ਫਾਰ ਜਸਟਿਸ ਨੇ ਜਿਹੜਾ ਐਫਰਟ ਲਗਭਗ 3-4 ਸਾਲ ਪਹਿਲਾਂ ਖਾਲਿਸਤਾਨ ਰੈਫਰੈਂਡਮ ਦਾ ਸ਼ੁਰੂ ਕੀਤਾ ਹੈ, well within the ambit of UN Charter, well within the ambit of international law, ਕਿ ਡਾਇਸਪੋਰਾ ਸਿੱਖ, ਅੱਜ 5 ਮਿਲੀਅਨ ਸਿੱਖ ਭਾਰਤ ਦੇ ਨਕਸ਼ੇ ਦੀ ਕੈਦ ਤੋਂ ਬਾਹਰ ਨੇ। ਤੁਹਾਨੂੰ ਬੰਦੂਕ ਚੁੱਕਣ ਲਈ ਨਹੀਂ ਕਿਹਾ ਜਾ ਰਿਹਾ, ਤੁਹਾਨੂੰ ਕੋਈ ਤੋਪ ਦਾ ਗੋਲਾ ਫਾਇਰ ਕਰਨ ਲਈ ਨਹੀਂ ਕਿਹਾ ਜਾ ਰਿਹਾ, ਕਿਉਂਕਿ ਅਸੀਂ ਇਹਨਾਂ ਮੁਲਕਾਂ ਦੇ ਲਾਅ ਵੀ ਮੰਨਦੇ ਹਾਂ, ਅਸੀਂ UN charter ਦੇ ਨਾਲ ਜੁੜੇ ਹੋਏ ਹਾਂ। ਔਰ ਇਹ ਵਿਲ ਕਿ ਸਿੱਖ ਹੁਣ ਦਰਿਆਏ ਜਮਨਾ ਤੋਂ ਵਾਹਗਾ ਤੱਕ independent sovereign nation Khalistan Indian Army jack boot ਤੋਂ ਲਿਬਰੇਟ ਕਰਵਾਉਣਾ ਚਾਹੁੰਦੇ ਨੇ, ਔਰ ਇਹ ਪੀਸਫੁਲ ਢੰਗ ਦੇ ਨਾਲ ਵੋਟਾਂ ਪਾਉਣ ਦੀ ਗੱਲ, ਔਰ ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖ ਆਲਰੇਡੀ ਆਪਣਾ ਮੈਂਡੇਟ ਦੇ ਚੁੱਕੇ ਨੇ। Five Eyes countries, America, Canada, Australia, New Zealand, UK, ਉਹਨਾਂ ਦੇ ਆਲਮੋਸਟ ਵੱਡੇ ਸ਼ਹਿਰਾਂ ਦੇ ਵਿੱਚ ਇਹ ਵੋਟਾਂ ਪਈਆਂ ਨੇ। ਸਾਡੇ ਲਈ ਇਹ ਫਖਰ ਵਾਲੀ ਗੱਲ ਹੈ ਕਿ ਵਾਸ਼ਿੰਗਟਨ DC, ਜਿਹੜੀ ਕੈਪੀਟਲ ਆਫ the world ਹੈ, ਜੇ 8 ਬਿਲੀਅਨ ਲੋਕਾਂ ਦਾ ਫੇਟ ਕਹਿਣਾ ਹੋਏ ਤੇ ਉਹ ਵਾਸ਼ਿੰਗਟਨ DC ਵੱਲ ਦੇਖਦੇ ਨੇ। ਜੇ ਪ੍ਰੈਜ਼ੀਡੈਂਟ ਟਰੰਪ, ਉਹਨਾਂ ਨੇ ਟੈਰਿਫ ਦੀ ਗੱਲ, ਇਹ ਟੈਰਿਫ ਨਹੀਂ ਹੈ, ਇਹ ਨਿਊ ਵਰਲਡ ਆਰਡਰ ਦੀ ਗੱਲ ਹੈ, ਨਿਊ ਵਰਲਡ ਮੈਪ ਮੇਕਿੰਗ, ਜੋ ਸੈਕੰਡ ਵਰਲਡ ਵਾਰ ਤੋਂ ਬਾਅਦ ਦੁਨੀਆ ਦਾ ਨਕਸ਼ਾ ਸੀ, ਉਹ ਬਦਲਣ ਜਾ ਰਿਹਾ ਹੈ। ਔਰ ਇਸ ਸਾਰੇ ਦੇ ਵਿੱਚ ਸਿੱਖ ਐਜ਼ ਇੱਕ ਉਹ ਧਿਰ, ਪਾਵਰਫੁਲ ਧਿਰ, ਔਰ ਜਿਹੜਾ 4 ਰੋਜ਼ਾ 7, 8, 9, 10 ਮਈ ਨੂੰ ਭਾਰਤ ਔਰ ਪਾਕਿਸਤਾਨ ਦੇ ਵਿਚਾਲੇ ਮਿਸਾਈਲ ਔਰ ਡਰੋਨ ਵਾਰਫੇਅਰ ਹੋਈ, ਉਹਦੇ 'ਚ ਜਿਵੇਂ ਸਿੱਖ ਕੌਮ ਇੱਕ ਇੰਡੀਪੈਂਡੈਂਟ ਫੈਕਟਰ ਦੇ ਤੌਰ ਤੇ ਉੱਭਰੀ, ਦੁਨੀਆ ਭਰ ਦੇ ਸਿੱਖਾਂ ਨੇ ਕਿਹਾ ਅਸੀਂ ਬਿਲਕੁਲ ਜੰਗ ਨਹੀਂ ਚਾਹੁੰਦੇ, ਇੱਕ ਪਾਸੇ ਸਾਡਾ ਦਰਬਾਰ ਸਾਹਿਬ ਹੈ, ਇੱਕ ਪਾਸੇ ਸਾਡਾ ਨਨਕਾਣਾ ਸਾਹਿਬ ਔਰ ਕਰਤਾਰਪੁਰ ਸਾਹਿਬ ਹੈ। ਅੱਜ ਸਿੱਖ ਫੈਕਟਰ ਆਲਰੇਡੀ ਇੰਟਰਨੈਸ਼ਨਲ ਲੈਵਲ ਤੇ ਰੈਕਗਨਾਈਜ਼ਡ ਫੈਕਟਰ ਹੈ। ਹੁਣ ਚੈਲੰਜ ਤੁਹਾਡੇ ਸਾਹਮਣੇ ਹੈ, 17 ਅਗਸਤ ਨੂੰ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਪੈਣੀਆਂ ਨੇ। ਵੇਰਵੇ ਨਾਲ ਭਾਈ ਅਵਤਾਰ ਸਿੰਘ ਦੱਸਣਗੇ ਵੈਨਿਊ ਜਾਂ ਜੋ ਵੀ ਉਹਨਾਂ ਦਾ ਜਿਸ ਢੰਗ ਨਾਲ ਉਹ, ਕਿਉਂਕਿ ਇਸ ਗੱਲ ਦਾ ਧਿਆਨ ਰਹੇ ਕਿ ਜਦੋਂ ਪਹਿਲਾਂ ਅਨਾਉਂਸਮੈਂਟਸ ਕੀਤੀਆਂ ਜਾਂਦੀਆਂ ਨੇ ਵੈਨਿਊਜ਼ ਦੀਆਂ, ਇੰਡੀਅਨ ਗਵਰਨਮੈਂਟ ਬਹੁਤ ਸਾਰਾ ਪ੍ਰੈਸ਼ਰ ਐਸਰਟ ਕਰਦੀ ਹੈ। ਆਸਟ੍ਰੇਲੀਆ 'ਚ ਵੀ ਇਵੇਂ ਹੋਇਆ, ਸਰੀ 'ਚ ਵੀ ਇਵੇਂ ਹੋਇਆ। ਉੱਥੇ ਸਕੂਲ ਦੇ ਵਿੱਚ ਪੈਣੀਆਂ ਸੀ ਵੋਟਾਂ, ਅਖੀਰਲੇ ਮੋਮੈਂਟਸ ਤੇ ਉਹਨਾਂ ਨੂੰ ਮੁਕਰਾ ਦਿੱਤਾ, ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪਈਆਂ। ਇਹ ਤੁਹਾਡਾ ਸਭ ਦਾ ਫਰਜ਼ ਬਣਦਾ, ਇਹ ਹਾਰਮਲੈਸ ਐਕਸਰਸਾਈਜ਼ ਹੈ, ਕਿਸੇ ਨੂੰ ਕੋਈ ਇਸ ਦੇ ਉੱਤੇ ਇਤਰਾਜ਼ ਨਹੀਂ ਹੋਣਾ ਚਾਹੀਦਾ। ਸੋ ਹੁੰਮ ਹੁਮਾ ਕੇ, ਔਰ ਮੈਂ ਮੁਬਾਰਕਬਾਦ ਦੇਣਾ ਚਾਹਾਂਗਾ ਗੁਰਦੁਆਰਾ ਸਿੰਘ ਸਭਾ ਦੀ ਮੈਨੇਜਮੈਂਟ ਨੂੰ ਕਿ ਇਸ ਸਾਰੀ ਮੂਵਮੈਂਟ ਦੀ ਹੱਬ ਇਹ ਗੁਰਦੁਆਰਾ ਸਾਹਿਬ ਹੈ। ਵਾਸ਼ਿੰਗਟਨ DC ਵੱਲ ਦੁਨੀਆ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। 17 ਅਗਸਤ ਇੱਕ ਪਰਖ ਦਾ ਦਿਨ ਹੈ।
ਔਰ ਮੈਂ ਇਹ ਗੁਜ਼ਾਰਿਸ਼ ਕਰਾਂਗਾ ਕਿ ਉਸ ਦਿਨ, ਦਿਨ ਵੀ ਐਤਵਾਰ ਦਾ ਹੈ, ਪਰ ਇਸ ਗੱਲ ਨੂੰ ਯਕੀਨੀ ਬਣਾਓ ਕਿ ਕੋਈ ਵੀ ਤੁਹਾਡੀਆਂ ਪਰਿਵਾਰਕ ਅੰਗੇਜਮੈਂਟਸ ਨੇ ਜਾਂ ਕੋਈ ਹੋਰ ਤੁਸੀਂ ਕਿਤੇ ਆਣ ਜਾਣ ਰੱਖਿਆ ਹੈ, ਉਸ ਨੂੰ ਜਿਹੜਾ ਉਹ ਪੋਸਟਪੋਨ ਕਰਕੇ ਉਸ ਦਿਨ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਇੱਥੋਂ ਇਹ ਮੈਸੇਜ ਆਏ ਕਿ ਇੰਨੇ ਹਜ਼ਾਰ ਵੋਟਰ ਟਰਨ ਆਊਟ ਹੋਏ। ਬਹੁਤ ਵੱਡਾ ਇਹ ਤੁਹਾਡਾ ਫਰਜ਼ ਹੈ। ਔਰ ਇਹਨਾਂ ਲਫ਼ਜ਼ਾਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਮੁਆਫੀ। ਇੱਕ ਵਾਰ ਫੇਰ ਭਾਈ ਚਮਕੌਰ ਸਿੰਘ ਡਾਲਾ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਕੁਝ ਸਾਲ ਤੇ ਸਾਡੇ ਇੱਥੇ ਸੰਸਥਾਵਾਂ ਵੱਲੋਂ ਉਹਨਾਂ ਦਾ ਦਿਨ ਮਨਾਇਆ ਜਾਂਦਾ ਰਿਹਾ, ਫਿਰ ਅਚਾਨਕ ਇੰਨੀਆਂ ਡਿਵੈਲਪਮੈਂਟਸ ਤੇਜ਼ੀ ਨਾਲ ਹੋਈਆਂ, ਹੁਣ ਉਹਨਾਂ ਨੇ ਹੀ ਦੁਬਾਰਾ ਸਾਨੂੰ ਯਾਦ ਕਰਵਾਇਆ। ਔਰ ਮੇਰਾ ਖਿਆਲ ਹੈ ਵੀ ਇਹ ਸਾਡੀ ਐਨੂਅਲ ਇਵੈਂਟ ਹੋਏਗੀ। ਕਿਸੇ ਵੀ ਭੁੱਲ ਚੁੱਕ ਲਈ ਮੁਆਫੀ। ਪੁਰਾਤਨ ਸਿੰਘਾਂ ਦਾ ਵਿਸ਼ਵਾਸ, ਜੋ ਸਾਡੇ ਅੱਜ ਚਾਰ ਦਹਾਈਆਂ ਦੇ 1.5 ਲੱਖ ਤੋਂ ਜ਼ਿਆਦਾ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਵਿਸ਼ਵਾਸ ਹੈ, ਜਿਹੜੇ ਸਾਡੇ ਵੀਰ ਜੇਲ੍ਹਾਂ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਔਰ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੀ ਤੁਸੀਂ ਸਪਿਰਿਟ ਦੇਖੋ ਕਿਸ ਹੱਦ ਤੱਕ, ਕਿਹਨਾਂ ਹਾਲਾਤਾਂ 'ਚ ਨੇ, ਪੈਰਾਂ 'ਚ ਬੇੜੀਆਂ ਨੇ, ਹੱਥਾਂ 'ਚ ਹੱਥਕੜੀਆਂ ਨੇ। ਜੇ ਵਾਇਆ ਵੀਡੀਓ ਵੀ ਉਹਨਾਂ ਦੀ ਪੇਸ਼ੀ ਹੁੰਦੀ ਹੈ ਤੇ ਉਹ ਖਾਲਿਸਤਾਨ ਜ਼ਿੰਦਾਬਾਦ ਦੇ ਨਾਲ ਆਪਣੀ ਗੱਲ ਸ਼ੁਰੂ ਕਰਦੇ ਨੇ। ਔਰ ਇਹ ਸਾਡਾ ਰਿਜ਼ੋਲਵ ਹੈ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ, ਬੜੀ ਕਰੇਗੀ ਮੌਜ। ਕਿਸੇ ਵੀ ਭੁੱਲ ਚੁੱਕ ਲਈ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।